ਹੁਣ ਅਗਲੀਆਂ ਦੋ ਪੰਕਤੀਆਂ ਦੇ ਵਿੱਚ ਹੁਣ ਉਸ ਮਾਨਸਿਕ ਅੰਧੇ ਨੂੰ ਜਿਹੜਾ ਸੁਪਨ ਦੇ ਵਿੱਚ ਭੁਲੇਖਿਆਂ ਦੇ ਵਿੱਚ ਫਸਿਆ ਹੋਇਆ, ਉਹਨੂੰ ਕਹਿ ਰਹੇ ਨੇ ਇਹ ਤੋਂ ਇਹ ਜੋ ਸਾਰਾ ਕੁਝ ਚੱਲ ਰਿਹਾ ਹੈ, ਜਿੱਥੇ ਤੂੰ ਫਸਿਆ ਹੋਇਆ ਹੈ, ਜਿੱਥੇ ਤੂੰ ਰੋ ਰਿਹਾ ਹੈ, ਤੈਨੂੰ ਕੋਈ ਟੇਕ ਨਹੀਂ ਮਿਲ ਰਹੀ, ਇਹ ਤੋਂ ਰਚਨ, ਇਹ ਸਾਰਾ ਰਚਨ, ਜਿੰਨੀ ਵੀ ਰਚਨਾ ਹੈ, ਰਚਿਆ ਕਰਤਾਰ, ਉਸ ਕਰਤਾਰ ਵਨਨੈਸ ਨੇ, ਵਨ ਨੇ, ਇੱਕ ਨੇ, ਉਸ ਏਕੋ ਨੇ ਸਾਰਾ ਕੁਝ ਰਚਿਆ ਹੋਇਆ ਹੈ, ਇਹ ਸਭ ਉਹਦਾ ਰਚਿਆ ਹੋਇਆ ਹੈ। ਆਵਤ ਜਾਵਤ ਹੁਕਮ ਅਪਾਰ। ਆਵਤ ਜਾਵਤ, ਹੁਣ ਜਿਹੜਾ ਤੂੰ ਆਵਤ ਜਾਵਤ ਕਹਿ ਰਿਹਾ ਵੀ ਮਰ ਗਿਆ ਕੋਈ, ਇਹਦੇ ਵਿੱਚੋਂ ਆਤਮਾ ਨਿਕਲ ਗਈ, ਇਹਦੇ ਵਿੱਚ ਹੁਣ ਜੋਤ ਨਹੀਂ ਰਹੀ, ਉਸ ਆਵਤ ਜਾਵਤ ਨੂੰ ਕਹਿ ਰਹੇ ਨੇ ਹੁਕਮ ਅਪਾਰ। ਇਹ ਐਸਾ ਹੁਕਮ ਹੈ ਉਸ ਕਰਤਾਰ ਦਾ ਜਿਹੜਾ ਕਿ ਅਪਾਰ ਹੈ, ਜਿਹਨੂੰ ਤੁਸੀਂ ਪਾਰ ਨਹੀਂ ਪਾ ਸਕਦੇ, ਜਿਹਨੂੰ ਤੁਸੀਂ ਪੈਨ ਡਾਊਨ ਨਹੀਂ ਕਰ ਸਕਦੇ, ਜਿਹਦੀ ਤੁਸੀਂ ਲਿਖ ਨਹੀਂ ਸਕਦੇ ਵੀ ਇਹ ਚੀਜ਼ ਐਵੇਂ ਹੈ ਤੇ ਐਵੇਂ ਹੈ। ਇਹ ਹੁਕਮ ਹੈ ਉਹਦਾ ਅਪਾਰ ਹੈ। ਅੱਗੇ ਕਹਿੰਦੇ ਨੇ ਨਹਿ ਕੋ ਮੂਆ ਨਾ ਮਰਣੈ ਜੋਗ, ਨਹਿ ਬਿਨਸੈ ਅਬਨਾਸੀ ਹੋਗ। ਕਿੰਨੀ ਕਲੈਰਿਟੀ ਹੋਰ ਦੇ ਰਹੇ ਨੇ, ਨਾ ਕੋਈ ਮਰਿਆ ਹੈ, ਨਾ ਮਰਣਾ ਜੋਗ, ਨਾ ਉਹ ਮਰਨ ਵਾਸਤੇ ਬਣਿਆ, ਨਾ ਕੋਈ ਮਰਿਆ ਤੇ ਨਾ ਹੀ ਕੋਈ ਮਰਨ ਵਾਸਤੇ ਬਣਿਆ ਹੈ। ਜੋਗ ਮਤਲਬ ਕਿ ਮਰਨ ਵਾਸਤੇ। ਨਹਿ ਬਿਨਸੈ ਅਬਨਾਸੀ ਹੋਗ, ਹੁਣ ਨਾ ਤਾਂ ਉਹ ਬਿਨਸੈ, ਕਿਉਂ, ਕਿਹਦੀ ਗੱਲ ਕਰ ਰਹੇ ਨੇ? ਉਸ ਜੋਤ ਦੀ, ਜਿਹੜੀ ਜੋਤ ਮੈਂ ਜੋਤ ਰਲ ਜਾਇਆ ਵਾਲੀ ਸੀਗੀ, ਉਹ ਜੋਤ ਹੈ, ਉਸ ਦਾ ਹਿੱਸਾ ਹੈ, ਉਸ ਪਵਨ ਦਾ ਹਿੱਸਾ ਹੈ। ਪਵਨ ਮੈਂ ਪਵਨ ਸਮਾਇਆ, ਮਿੱਟੀ ਦੀ ਮਿੱਟੀ ਹੈ, ਮਿੱਟੀ ਇਧਰੋਂ ਪੱਟੀ ਉਧਰ ਲਾਤੀ, ਉਧਰੋਂ ਪੱਟੀ ਉਧਰ ਲਾਤੀ, ਕੋਈ ਫਰਕ ਨਹੀਂ, ਇੱਕੋ ਮਿੱਟੀ ਹੈ। ਸੋ ਇਹ ਇੱਥੇ ਗੁਰੂ ਪਾਤਸ਼ਾਹ ਜੀ ਫਿਰ ਸਾਨੂੰ ਚੜ੍ਹਦੀ ਕਲਾ ਵੱਲ ਇੱਕ ਮੈਸੇਜ ਦੇ ਰਹੇ ਨੇ, ਮੈਂਟਲ ਨੂੰ ਆਰਾਮ ਦੇ ਰਹੇ ਨੇ, ਸਾਨੂੰ ਫਿਰ ਸਮਝਾ ਰਹੇ ਨੇ ਕੋਈ ਨਾ ਮਰਿਆ ਤੇ ਨਾ ਕੋਈ ਮਰਨ ਵਾਸਤੇ ਬਣਾਇਆ ਗਿਆ ਹੈ, ਨਾ ਹੀ ਕੋਈ ਮਰਦਾ ਹੈ। ਨਹਿ ਬਿਨਸੇ ਅਬਨਾਸੀ ਹੋਗ, ਨਾ ਉਹ ਬਿਨਸਦਾ ਹੈ, ਉਹ ਅਬਨਾਸੀ ਹੈ, ਉਹ ਅਵਿਨਾਸ਼ ਹੁੰਦਾ, ਉਹਦਾ ਨਾਸ਼ ਨਹੀਂ ਹੁੰਦਾ। ਇੱਥੇ ਹੁੰਦਾ ਹੈ, ਹੋਗ ਦਾ ਮਤਲਬ ਹੁੰਦਾ ਹੈ, ਹੋਏਗਾ ਵਾਲਾ ਨਹੀਂ। ਇਹਦੀ ਮੈਨੂੰ ਬਹੁਤ ਜ਼ਿਆਦਾ ਗ੍ਰਾਮਰ ਟੈਕਨੀਕਲਿਟੀ ਨਹੀਂ ਆਉਂਦੀ ਜੋ ਮੈਂ ਇਸ ਹੋਗ ਨੂੰ ਅੱਛੇ ਤਰੀਕੇ ਨਾਲ ਐਕਸਪਲੇਨ ਕਰ ਸਕਾਂ, ਸਿਰਫ ਮੈਂ ਸੈਂਟਰਲ ਆਈਡੀਆ ਪੰਕਤੀਆਂ ਦਾ ਸ਼ੇਅਰ ਕਰ ਰਿਹਾ। ਹੁਣ ਕਹਿੰਦੇ ਨੇ।